ਅੱਜ ਭਵਾਨੀਗੜ੍ਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੂੰ ਭਿਣਕ ਲੱਗਣ ਤੇ ਭਵਾਨੀਗੜ੍ਹ ਭਵਨ ਅਗਰਵਾਲ ਵਿਖੇ ਪਹੁੰਚ ਕੇ ਅਰਵਿੰਦ ਖੰਨਾ ਭਾਜਪਾ ਦੇ ਉਮੀਦਵਾਰ ਨੂੰ ਘੇਰਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਪਹੁੰਚ ਚੁੱਕੀ ਸੀ। ਇਸ ਮੌਕੇ ਤੇ ਪੁਲਿਸ ਨੇ ਕਿਸਾਨਾਂ ਨੂੰ ਸਾਈਡ ਤੇ ਘੇਰ ਰੱਖਿਆ। ਇਸ ਮੌਕੇ ਤੇ ਕਿਸਾਨਾਂ ਨੇ ਭਾਜਪਾ ਦੇ ਉਮੀਦਵਾਰ ਅਰਵਿੰਦ ਖੰਨਾ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਮੌਕੇ ਅਰਵਿੰਦ ਖੰਨਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਕੀ ਕਿਹਾ, ਜਰਾ ਸੁਣੋ।
ਪਰਨੀਤ ਕੌਰ ਹੈ, ਉਹਦਾ ਬਹੁਤ ਵਾਰੀ ਵਿਰੋਧ ਕਰਨ ਗਿਆ, ਉਹਨੇ ਕਦੇ ਵੀ ਸਾਡੇ ਬਾਰੇ ਐ ਨਹੀਂ ਬੋਲਿਆ ਕੋਈ ਮਾੜਾ ਸ਼ਬਦ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਉਹ ਐ ਕਹਿੰਦੀ ਆ ਵੀ ਕੋਈ ਨਹੀਂ,
ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ।
ਵੀ ਉਹ ਐ ਕਹਿੰਦੀ ਆ ਵੀ ਇਹਨਾਂ ਦਾ ਕੰਮ ਹੈ, ਕੋਈ ਗੱਲ ਨੀ, ਇਹਨਾਂ ਨੂੰ ਕਰ ਲੈਣ ਦਿਓ ਜੀ। ਉਹ ਮੁਰਦਾਬਾਦ, ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਅਰਵਿੰਦ ਖੰਨਾ ਮੁਰਦਾਬਾਦ, ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਅਰਵਿੰਦ ਖੰਨਾ ਮੁਰਦਾਬਾਦ, ਬੀਜੇਪੀ ਦਾ ਕਰਨੀ ਚੱਕ ਲੋਕਲਾਰਾ ਮੁਰਦਾਬਾਦ, ਬੀਜੇਪੀ ਦਾ ਕਰਨੀ ਚੱਕ ਅਰਵਿੰਦ ਖੰਨਾ ਮੁਰਦਾਬਾਦ, ਭਾਜਪਾ ਦੇ ਡੌਟ ਮੁਰਦਾਬਾਦ, ਕਿਸਾਨਾਂ ਦੇ ਕਾਤਲ ਭਾਜਪਾ ਮੁਰਦਾਬਾਦ।
ਚਾਹੇ ਮੇਰੇ ਕੋਲ ਨਰੇਗਾ ਦੇ ਵਰਕਰ ਸਾਥੀ ਹੋਣ, ਮੈਂ ਤਾਂ ਸਾਰਿਆਂ ਦੇ ਨਾਲ ਹਾਂ। ਮੈਂ ਕਹਿੰਦਾ ਹਰੇਕ ਦੀ ਆਮਦਨੀ ਵਧਣੀ ਚਾਹੀਦੀ ਹੈ, ਹਰੇਕ ਦੀ ਆਮਦਨੀ ਵਧਣੀ ਚਾਹੀਦੀ ਹੈ, ਹਰੇਕ ਦਾ ਪਰਿਵਾਰ ਨੂੰ ਅੱਗੇ ਨਿਕਲਣਾ ਹੈ। ਪੱਚੀ ਸਾਲ ਤੋਂ ਦੂਰ ਦੀ ਗੱਲ ਹੈ। ਇਹ ਪਿਛਲੇ ਦੋ ਸਾਲ ਮੇਰੀ ਹਮਦਰਦੀ ਰਹੀ ਹੈ ਕਿਸਾਨਾਂ ਦੇ ਨਾਲ ਕਿ ਨਹੀਂ ਰਹੀ? ਮੇਰੀ ਗਰੀਬ ਦੇ ਨਾਲ ਹਮਦਰਦੀ ਰਹੀ ਹੈ ਜਾਂ ਨਹੀਂ ਰਹੀ? ਤੇ ਆਪਾਂ ਮਿਲ ਕੇ ਉਹਨਾਂ ਨੂੰ ਇਹ ਗੱਲ ਸਮਝਾਉਣ ਦੀ ਲੋੜ। ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ, ਮੈਂ ਜ਼ਿਆਦਾ ਇਕੱਠ ਨਹੀਂ ਕੀਤਾ। ਮੈਂ ਆਪਣੇ ਸਾਥੀਆਂ ਨੂੰ ਇਹ ਕਿਹਾ ਕਿ ਆਪਣੇ ਜੋ ਪਰਿਵਾਰ ਹੈ ਹਰ ਪਿੰਡ ਦੇ ਵਿੱਚ, ਉਹਨਾਂ ਨੂੰ ਆਪਾਂ ਇਕੱਠੇ ਕਰੀਏ।
ਮੁਰਦਾਬਾਦ, ਬੀਜੇਪੀ ਦਾ ਕਾਲੂ ਚੱਕ ਅਰਵਿੰਦ ਖੰਨਾ ਮੁਰਦਾਬਾਦ, ਬੀਜੇਪੀ ਦਾ ਕਾਲੂ ਚੱਕ ਅਰਵਿੰਦ ਖੰਨਾ ਮੁਰਦਾਬਾਦ, ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਅਰਵਿੰਦ ਖੰਨਾ ਮੁਰਦਾਬਾਦ, ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਅਰਵਿੰਦ ਖੰਨਾ ਮੁਰਦਾਬਾਦ।
ਮਹਾਰਾਜ, ਠੀਕ ਠਾਕ ਹੋ? ਖੁਸ਼ ਹੋ? ਵਧੀਆ ਚੱਲ ਰਿਹਾ ਕੈਂਪੇਨ?
ਸਰ, ਕੀ ਕਹੋਗੇ ਜਿਹੜਾ ਅੱਜ ਵਿਰੋਧ ਹੋ ਰਿਹਾ ਜੀ?
ਆਪਣੀ ਗੱਲ ਰੱਖਣ, ਮੈਂ ਆਪਣੀ ਗੱਲ ਰੱਖਾਂਗਾ।
ਠੀਕ ਹੈ।
ਬੱਲੇ ਬੱਲੇ।
ਤੇ ਸਰ, ਉਹ ਕਹਿ ਰਹੇ ਨੇ ਖੰਨਾ ਸਾਹਿਬ ਉਹਨਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ।
ਮੈਨੂੰ ਤਾਂ ਕਿਸੇ ਨੇ ਸਵਾਲ ਪੁੱਛਿਆ ਹੀ ਨਹੀਂ ਹੈ।
ਠੀਕ ਹੈ।
ਜਿੰਨੀ ਸੇਵਾ ਮੈਂ ਕੀਤੀ ਹੈ ਸੰਗਰੂਰ ਇਲਾਕੇ ਦੀ ਪਿਛਲੇ ਪੱਚੀ ਸਾਲ, ਕਿਸੇ ਨੇ ਨਹੀਂ ਕੀਤੀ ਹੋਣੀ। ਚਾਹੇ ਕਿਸਾਨ ਮੇਰਾ ਭਰਾ ਹੋ, ਚਾਹੇ ਗਰੀਬ ਮੇਰਾ ਭਰਾ ਹੋ, ਚਾਹੇ ਮੇਰੀ ਬਹਿਨ ਹੋ, ਚਾਹੇ ਕੋਈ ਵੀ ਹੋ। ਮੈਂ ਸਮੁੱਚੇ ਸੰਗਰੂਰ ਦੀ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦਾ ਆ ਰਿਹਾ ਔਰ ਅੱਗੇ ਵੀ ਕਰਾਂਗਾ। ਔਰ ਮੈਂ ਅੱਜ ਵੀ ਕਿਸਾਨਾਂ ਦੇ ਨਾਲ ਹਾਂ, ਪਰ ਜਥੇਬੰਦੀ ਨਾਲ ਨਹੀਂ ਹਾਂ, ਮੈਂ ਕਿਸਾਨਾਂ ਨਾਲ ਮੈਂ ਖੜਿਆ ਔਰ ਉਹਨਾਂ ਦੀ ਲੜਾਈ ਮੈਂ ਲੜਾਂਗਾ।
ਸਰ, ਇਹ ਕੀ ਅ, ਕਿਸੇ ਰਾਜਨੀਤਿਕ ਤੋਂ ਪ੍ਰੇਰਿਤ ਨੇ ਜਾਂ ਤੁਸੀਂ?
ਤੈਨੂੰ ਸਾਰੀ ਗੱਲ ਪਤਾ ਹੀ ਹੈ, ਤੂੰ ਆਪ ਹੀ ਬਿਆਨ ਦੇ ਦੇ ਆਪਣੇ ਆਪ ਨੂੰ।
ਜਿਹੜੇ ਦੇਸ਼ ਦੇ ਲੋਕ ਇਹ ਨਹੀਂ ਸੋਚ ਸਕਦੇ ਵੀ ਅਸੀਂ ਕਿਹੜੇ ਲੋਕਾਂ ਦੇ ਮਗਰ ਲੱਗੇ, ਜਿਹੜੀ ਭਾਜਪਾ ਨੇ ਕੱਖ ਵੀ ਨਹੀਂ ਛੱਡਿਆ। ਅੱਜ ਲੋਕ ਆਪਦੀਆਂ ਔਰਤਾਂ ਨੂੰ ਮੋਢਿਆਂ ਤੇ ਚੱਕ ਕੇ ਸਰਕਾਰੀ ਹਸਪਤਾਲਾਂ ਚੋਂ ਬਾਈ ਬਾਈ ਕਿਲੋਮੀਟਰ ਤੁਰਨ ਲਈ ਤਿਆਰ ਨੇ। ਬਾਈ ਬਾਈ ਕਿਲੋਮੀਟਰ ਆਪਦੀਆਂ ਔਰਤਾਂ ਨੂੰ ਐਮਪੀ ਚੋਂ ਸਰਕਾਰੀ ਹਸਪਤਾਲਾਂ ਚੋਂ ਲਾਸ਼ ਲੈ ਕੇ ਗਏ ਨੇ, ਜਿਹਦਾ ਬੱਚਾ ਤੇਰਾਂ ਸਾਲ ਦਾ ਹੌਂਕੇ ਮਾਰਦਾ ਆਪਦੀ ਮਾਂ ਦੇ ਮੂਹਰੇ ਤੁਰਿਆ ਜਾਂਦਾ ਹੈ। ਉਹ ਲੜਾਈ ਲੜਦੇ ਹਾਂ ਅਸੀਂ।
ਪਰ ਅਰਵਿੰਦ ਖੰਨਾ
ਜਿਹੜੇ ਦੇਸ਼ ਦੀ ਸੇਵਾ ਕਰ ਰਹੇ ਨੇ, ਉਹ ਬਹੁਤ ਵੱਡੇ ਲੁਟੇਰੇ ਨੇ। ਬਹੁਤ ਵੱਡਾ ਇਤਿਹਾਸ ਹੈ ਖੰਨੇ ਪਰਿਵਾਰ ਦਾ। ਇਹਦੇ ਪਿਓ ਤੋਂ ਲੈ ਕੇ ਬਹੁਤ ਵੱਡੇ ਅਸਲੇ ਦੇ ਵੱਡੇ ਏਸ਼ੀਆ ਦੇ ਵਪਾਰੀ ਰਹੇ ਆ ਤੇ ਹੁਣ ਵੀ ਇਹਦਾ ਪਿਓ ਅਸਲੇ ਦਾ ਵੱਡਾ ਵਪਾਰੀ ਹੈ। ਇਹਦਾ ਭਾਈ ਜਿਹੜਾ ਨਟਵਰ ਸਿੰਘ ਨਾਲ ਵੱਡੇ ਤੇਲ ਘੁਟਾਲੇ ਚ ਆਇਆ, ਜਿਹੜਾ ਉਦੋਂ ਅਮਰੀਕਾ ਵੇਲੇ ਲੜਾਈ ਹੋਈ, ਸਦਾਮ ਹੁਸੈਨ ਨੂੰ ਮਾਰਿਆ, ਇਹਨਾਂ ਨੇ ਵੱਡੇ ਭੰਡਾਰ ਤੇ ਤੇਲ ਸਸਤੇ ਰੇਟਾਂ 'ਚ ਖਰੀਦਿਆ, ਭਾਰਤ ਨੂੰ ਬਹੁਤੇ ਰੇਟਾਂ 'ਚ ਵੇਚਿਆ। ਉਹ 'ਚ ਨਟਵਰ ਸਿੰਘ ਕਾਂਗਰਸ ਚੋਂ ਬਾਹਰ ਵੀ ਕੱਢਿਆ ਗਿਆ। ਬਹੁਤ ਵੱਡੇ ਲੁਟੇਰਿਆਂ ਦੀ ਪਾਰਟੀ ਹੈ, ਉਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਅੱਜ ਸਾਡਾ ਲੁਟੇਰਿਆਂ ਦਾ ਵਿਰੋਧ ਹੈ, ਕਿਸੇ ਬੰਦੇ ਦਾ, ਮਨੁੱਖ ਦਾ ਵਿਰੋਧ ਨਹੀਂ।
ਬਿਲਕੁਲ।
ਬਿਲਕੁਲ, ਸੰਯੁਕਤ ਮੋਰਚੇ ਵੱਲੋਂ ਇਹ ਵੱਡੇ ਪੱਧਰ ਤੇ ਕਿਸਾਨਾਂ ਦੇ, ਮਜ਼ਦੂਰਾਂ ਦੇ ਕਾਤਲ ਨੇ, ਗੱਡੀਆਂ ਚਾੜ੍ਹ ਕੇ ਬੰਦੇ ਮਾਰੇ ਆ। ਵੱਡੇ ਪੱਧਰ ਤੇ ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਦੂਜੀਆਂ ਸਟੇਟਾਂ ਦੇ, ਮਨੀਪੁਰ ਦੀ ਘਟਨਾ ਨੂੰ ਤੁਸੀਂ ਯਾਦ ਕਰੋ ਨਾ, ਜੇ ਰੋਣਾ ਆਉਂਦਾ ਵੀ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਜਿੰਨਾ ਚ ਇਹ ਭਾਜਪਾ ਦੇ ਗੁੰਡਿਆਂ ਨੇ ਸਾਡੀਆਂ ਭੈਣਾਂ ਦੇ ਬਸਤਰ ਲਾਹ ਕੇ ਉਹਨਾਂ ਨੂੰ ਵੀਹਾਂ ਚ ਫੇਰਿਆ, ਇਹਨਾਂ ਦਾ ਮੂੰਹ ਟੁੱਟ ਜੇ ਖੰਨੇ ਉਹਨਾਂ ਦਾ ਕਿਸੇ ਦਾ ਬਿਆਨ ਆਇਆ ਹੋਵੇ। ਇਹ ਲੜਾਈ ਲੜ ਰਹੇ ਹਾਂ ਅਸੀਂ। ਦੇਸ਼ ਇਹਨਾਂ ਨੇ ਲੁੱਟ ਕੇ ਖਾ ਲਿਆ, ਸੁਭ ਘਰ ਨੂੰ ਕਣਕ 'ਚ ਖੜੇ ਨੂੰ ਪੰਜਾਬ 'ਚ ਮਾਰ ਦਿੱਤਾ। ਚਲੋ ਵੱਖਰੀ ਗੱਲ ਹੈ, ਮੁੱਠ ਭੇੜ 'ਚ ਗੋਲੀ ਲੱਗੀ, ਪਰ ਸੱਜਣੋ ਬੋਰੀਆਂ 'ਚ ਪਾ ਕੇ ਉਹ ਰੋਟੀ ਵਰਤਾਉਂਦੇ ਮੁੰਡੇ ਨੂੰ ਪਾ ਕੇ ਲੈ ਗਏ, ਕੁੱਟ ਕੇ ਲੱਤਾਂ ਤੋੜ ਦਿੱਤੀਆਂ, ਅਨੇਕਾਂ ਮੁੰਡਿਆਂ ਦੀਆਂ ਅੱਖਾਂ ਚਲੀਆਂ ਗਈਆਂ। ਕਿਸਾਨਾਂ ਦੇ ਟਰੈਕਟਰਾਂ ਦਾ ਕੀ ਕਸੂਰ ਸੀਗਾ? ਕਿਸਾਨਾਂ ਦੀਆਂ ਗੱਡੀਆਂ ਦਾ ਕੀ ਕਸੂਰ ਸੀਗਾ? ਜਿਹੜੀ ਹਰਿਆਣੇ ਦੀ ਪੁਲਿਸ ਭਾਜਪਾ ਦੇ ਕਹਿਣ ਤੇ ਜਿਨ੍ਹਾਂ ਨੇ ਗੁੰਡਿਆਂ ਤੋਂ ਵੱਧ ਕੇ ਰੋਲ ਲਮਾਇਆ, ਗੁੰਡਿਆਂ ਨੇ ਵੀ ਅਜੇ ਤੱਕ ਕਿਸੇ ਦੀ ਗੱਡੀ ਨਹੀਂ ਭੰਨੀ, ਬੰਦੇ ਮਾਰੇ ਆ, ਪੈਸੇ ਲਏ।
ਬਿਲਕੁਲ।